ਜਦੋਂ ਘੋੜਾ ਤਲਾਬ ਦੇ ਕੋਲ ਪਹੁੰਚਦਾ ਏ, ਤਲਾਬ ਦੇ ਵਿੱਚ ਮੂੰਹ ਪਾਉਂਦਾ ਏ, ਨਾਲ ਦੀ ਨਾਲ ਮੂੰਹ ਨੂੰ ਬਾਹਰ ਕੱਢ ਲੈਂਦਾ ਏ। ਘੋੜੇ ਨੇ ਉੱਥੋਂ ਪਾਣੀ ਨਹੀਂ ਸੀ ਪੀਤਾ। ਸੰਗਤ ਜੀ, ਕੁਝ ਸਮੇਂ ਬਾਅਦ ਸਿੰਘ ਵਾਪਸ ਆਉਂਦੇ ਆ ਤੇ ਮਹਾਰਾਜ ਜੀ ਨੂੰ ਕਹਿੰਦੇ ਆ, ਸੱਚੇ ਪਾਤਸ਼ਾਹ ਜੀਓ, ਆਪ ਜੀ ਕਹਿ ਰਹੇ ਸੀ ਕਿ ਘੋੜੇ ਨੂੰ ਪਿਆਸ ਲੱਗੀ ਆ, ਪਰ ਘੋੜੇ ਨੇ ਉੱਥੇ ਜਲ ਨਹੀਂ ਛਕਿਆ। ਮਹਾਰਾਜ ਜੀ ਕਹਿੰਦੇ ਕਿ ਵੇਖੋ ਕਿਤੇ ਘੋੜਾ ਬਿਮਾਰ ਤਾਂ ਨਹੀਂ। ਸਿੰਘਾਂ ਨੇ ਵੇਖਿਆ, ਜਿਹੜੇ ਜਾਣਕਾਰ ਸੀਗੇ, ਜਿਨ੍ਹਾਂ ਨੂੰ ਇਹ ਗਿਆਨ ਸੀ, ਕਹਿੰਦੇ ਮਹਾਰਾਜ ਜੀ ਘੋੜਾ ਤਾਂ ਇੱਕਦਮ ਤੰਦਰੁਸਤ ਆ, ਚੜ੍ਹਦੀ ਕਲਾ ਵਿੱਚ ਆ, ਇਹਨੂੰ ਕੋਈ ਬਿਮਾਰੀ ਨਹੀਂ ਆ, ਕੋਈ ਤਾਪ ਨਹੀਂ ਆ। ਮਹਾਰਾਜ ਜੀ ਕਹਿੰਦੇ ਦੇਖੋ ਫਿਰ ਜਲ ਕਿਤੇ ਗੰਧਲਾ ਤਾਂ ਨਹੀਂ, ਜਿਹੜੇ ਤਲਾਬ ਦੇ ਵਿੱਚ ਉਹਨੂੰ ਛਕਾਉਣ ਲੈ ਕੇ ਗਏ ਸੀ, ਕਿਤੇ ਉਹ ਮੈਲਾ ਨਾ ਹੋਵੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੰਘ ਕਹਿੰਦੇ, ਮਹਾਰਾਜ ਜੀ ਐਸੀ ਕੋਈ ਗੱਲ ਨਹੀਂ ਆ, ਪਾਣੀ ਉਹ ਜਿਹੜਾ ਜਲ ਆ ਉਹ ਤੇ ਬਿਲਕੁਲ ਪੀਣ ਯੋਗ ਆ, ਸਾਫ਼ ਆ। ਫਿਰ ਸਤਿਗੁਰ ਮਹਾਰਾਜ ਜੀ ਕਹਿੰਦੇ ਨੀਲੇ ਨੂੰ ਫਿਰ ਵਾਪਸ ਲੈ ਕੇ ਜਾਓ ਤੇ ਜਲ ਛਕਾਓ। ਸਿੰਘ ਨੀਲੇ ਘੋੜੇ ਦੀਆਂ ਵਾਂਗਾਂ ਫੜ ਕੇ ਤਲਾਬ ਕੋਲ ਲੈ ਜਾਂਦੇ ਨੇ। ਕਹਿੰਦੇ ਨੇ, ਨੀਲਿਆ ਉਂਝ ਤਾਂ ਤੂੰ ਪਹਿਲਾਂ ਖਿੱਚ ਕਰਦਾ ਸੀ, ਹੁਣ ਜਲ ਆ ਗਿਆ ਵਾ, ਹੁਣ ਤੂੰ ਜਲ ਛਕਦਾ ਨਹੀਂ ਆ। ਹੁਣ ਜਦੋਂ ਦੂਜੀ ਵਾਰ ਨੀਲੇ ਘੋੜੇ ਨੂੰ ਉੱਥੇ ਲੈ ਕੇ ਗਏ ਆ ਤਲਾਬ ਤੇ ਸਿੰਘ, ਘੋੜੇ ਨੇ ਉੱਥੇ ਜਲ ਨਹੀਂ ਛਕਿਆ। ਉਹ ਜਲ ਦੇ ਵਿੱਚ ਮੂੰਹ ਪਾਉਂਦਾ ਪਰ ਜਲ ਨਹੀਂ ਛਕਦਾ। ਸਿੰਘ ਵਾਪਸ ਮਹਾਰਾਜ ਜੀ ਕੋਲ ਆ ਗਿਆ ਤੇ ਕਹਿੰਦੇ ਕਿ ਮਹਾਰਾਜ ਜੀ ਘੋੜੇ ਨੇ ਫਿਰ ਨਹੀਂ ਉਹ ਜਲ ਛਕਿਆ ਨਹੀਂ ਆ, ਘੋੜਾ ਬਿਮਾਰ ਵੀ ਨਹੀਂ ਆ, ਜਲ ਵੀ ਸਾਫ਼ ਆ, ਪਤਾ ਨਹੀਂ ਮਹਾਰਾਜ ਜੀ ਕੀ ਕਾਰਨ ਆ ਇਹ ਘੋੜਾ ਜਲ ਕਿਉਂ ਨਹੀਂ ਛਕ ਰਿਹਾ। ਮਹਾਰਾਜ ਜੀ ਕਹਿੰਦੇ ਪਹਿਲਾਂ ਤਾਂ ਇਹ ਜਲ ਛਕਣ ਨੂੰ ਖਿੱਚ ਕਰਦਾ ਸੀ, ਪਰ ਹੁਣ ਜਦੋਂ ਤਲਾਬ ਆ ਗਿਆ ਇਹ ਜਲ ਹੀ ਨਹੀਂ ਛਕਦਾ। ਹੁਣ ਤੁਸੀਂ ਐਉਂ ਕਰੋ ਸਿੰਘੋ, ਮਹਾਰਾਜ ਜੀ ਕਹਿੰਦੇ ਕਿ ਪਤਾ ਕਰੋ ਇਹ ਕਿਹਦਾ ਤਲਾਬ ਆ, ਇਹਦਾ ਮਾਲਕ ਕੌਣ ਆ, ਕੋਈ ਨਾ ਕੋਈ ਵਜ੍ਹਾ ਹੋਵੇਗੀ ਜਿਸ ਕਰਕੇ ਸਾਡੇ ਘੋੜੇ ਨੇ ਜਲ ਨਹੀਂ ਛਕਿਆ। ਸਤਿਗੁਰ ਮਹਾਰਾਜ ਜੀ ਦਾ ਹੁਕਮ ਮੰਨਦਿਆਂ ਸਾਰੇ ਸਿੰਘ ਇਕੱਠੇ ਹੋ ਕੇ ਪਿੰਡ ਵਿੱਚ ਜਾਂਦੇ ਆ, ਤਲਾਬ ਦੇ ਮਾਲਕ ਨੂੰ ਲੱਭਦੇ ਆ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਦੱਸਦੇ ਆ ਕਿ ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਸਿੰਘ ਆ ਤੇ ਮਹਾਰਾਜ ਜੀ ਦੇ ਘੋੜੇ ਨੇ ਇੱਥੇ ਜਲ ਛਕਣਾ ਵਾ। ਇਹ ਜਿਹੜਾ ਬਾਹਰ ਤਲਾਬ ਆ, ਇਹ ਤਲਾਬ ਦਾ ਮਾਲਕ ਕੌਣ ਆ? ਪਿੰਡ ਵਾਲਿਆਂ ਨੇ ਦੱਸਿਆ ਵੀ ਇਹ ਜਿਹੜਾ ਤਲਾਬ ਆ ਖਾਲਸਾ ਜੀ ਸਿੰਘੋ, ਉਹ ਤਾਂ ਦਿਆਲ ਦਾਸ ਦਾ ਹੈ ਤੇ ਇਹ ਦਿਆਲ ਦਾਸ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਿੱਖ ਆ। ਸਿੰਘ ਵਾਪਸ ਆਉਂਦੇ ਆ ਤੇ ਮਹਾਰਾਜ ਜੀ ਨੂੰ ਦੱਸਦੇ ਆ, ਮਹਾਰਾਜ ਜੀ ਇਹ ਤਲਾਬ ਤਾਂ ਕਿਸੇ ਸਿੱਖ ਦਾ ਏ ਤੇ ਉਸ ਦਾ ਨਾਮ ਹੈ ਭਾਈ ਦਿਆਲ ਦਾਸ ਤੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿੱਖ ਆ ਮਹਾਰਾਜ ਜੀ। ਤੇ ਫਿਰ ਮਹਾਰਾਜ ਜੀ ਕਹਿੰਦੇ ਸਿੰਘੋ ਐਂ ਕਰੋ, ਇਹ ਪਤਾ ਕਰੋ ਕਿ ਇਹ ਦਿਆਲ ਦਾਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਕਿ ਨਹੀਂ। ਸਿੰਘ ਵਾਪਸ ਪਿੰਡ ਵਿੱਚ ਜਾਂਦੇ ਆ ਤੇ ਪਤਾ ਕਰਦੇ ਆ ਕਿ ਦਿਆਲ ਦਾਸ ਨੇ